ਦੁਨੀਆ ਦੇ ਅੰਦਰ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਲੋਕ ਦੁਨੀਆ ਵੱਲ ਵੇਖਦੇ ਰਹਿੰਦੇ ਨੇ, ਇਹੀ ਵੇਖਦੇ ਰਹਿੰਦੇ ਨੇ ਕਿ ਦੁਨੀਆ ਸਾਨੂੰ ਕੀ ਕਹੇਗੀ, ਜਿਹਦੇ ਕਾਰਨ ਉਹ ਚੰਗੇ ਕੰਮ ਵਾਲੇ ਪਾਸੇ ਨੂੰ ਤੁਰ ਹੀ ਨਹੀਂ ਸਕਦੇ। ਧਰਮ ਦੀ ਗੱਲ ਹੋਵੇ ਭਾਵੇਂ ਸ਼ੁਭ ਗੁਣਾਂ ਦੀ ਗੱਲ ਹੋਵੇ, ਮਨੁੱਖ ਸੋਚਦੇ ਨੇ ਜੇ ਮੈਂ ਆਹ ਕਰਾਂਗਾ ਤੇ ਲੋਕ ਮੈਨੂੰ ਕੀ ਕਹਿਣਗੇ। ਇਸ ਕਰਕੇ ਉਹ ਤਰੱਕੀ ਵਾਲੇ ਪਾਸੇ ਕਦੀ ਤੁਰਦੇ ਹੀ ਨਹੀਂ ਹੈ, ਹਮੇਸ਼ਾ ਹੀ ਦੁਨੀਆ ਨੂੰ ਅੱਗੇ ਰੱਖਦੇ ਨੇ। ਦੁਨੀਆ ਦੇ ਵਿੱਚ ਕੀ ਹੋ ਰਿਹਾ ਹੈ, ਦੁਨੀਆ ਕਿਹੋ ਜਿਹਾ ਵਰਤੋਂ ਵਿਹਾਰ ਕਰਦੀ ਹੈ, ਜੇਕਰ ਮਨੁੱਖ ਉਸ ਨੂੰ ਪਰੇ ਛੱਡ ਕੇ ਕੇਵਲ ਤੇ ਕੇਵਲ ਆਪਣੇ ਦਿਮਾਗ ਵਿੱਚ ਇਹ ਗੱਲ ਲੈ ਕੇ ਆਵੇ ਕਿ ਮੈਂ ਦੁਨੀਆ ਵਿੱਚ ਰਹਿੰਦਿਆਂ ਹੋਇਆਂ ਤਰੱਕੀ ਵਾਲੇ ਪਾਸੇ ਨੂੰ ਕਿਵੇਂ ਵਧਣਾ ਹੈ, ਧਰਮ ਦੀ ਦੁਨੀਆ ਵਾਲੇ ਪਾਸੇ ਕਿਵੇਂ ਵਧਣਾ ਹੈ। ਕਿਉਂਕਿ ਆਮ ਅਸੀਂ ਵੇਖਦੇ ਹਾਂ, ਸਾਡੇ ਬੱਚਿਆਂ ਵਾਲੇ ਪੱਖ ਨੂੰ ਵੀ ਜਦੋਂ ਅਸੀਂ ਵੇਖਦੇ ਹਾਂ ਤੇ ਕੋਈ ਬੱਚਾ ਅੰਮ੍ਰਿਤ ਛਕ ਲਵੇ, ਕੋਈ ਧੀ ਧਿਆਣੀ ਆਪਣੇ ਸਿਰ ਦੇ ਉੱਤੇ ਚੁੰਨੀ ਰੱਖ ਕੇ ਤੁਰਨ ਲੱਗ ਪਵੇ ਤੇ ਆਮ ਲੋਕ ਕਹਿ ਦਿੰਦੇ ਨੇ ਵੀ ਤੂੰ ਤਾਂ ਬਹੁਤ ਬਾਬਾ ਬਣ ਗਿਆ ਏ, ਜਾਂ ਇਹ ਕਹਿਣ ਲੱਗ ਪੈਂਦੇ ਨੇ ਤੂੰ ਬਹੁਤ ਧਾਰਮਿਕ ਬੰਦਾ ਏ। ਤੇ ਬਾਬਾ ਕਬੀਰ ਜੀ ਅੱਜ ਦੇ ਇਸ ਸ਼ਲੋਕ ਦੇ ਵਿੱਚ ਸਾਨੂੰ ਇਹ ਗੱਲ ਸਮਝਾਉਣਾ ਕਰਦੇ ਨੇ ਕਿ ਐ ਮਨੁੱਖ, ਤੂੰ ਦੁਨੀਆ ਵਾਲੇ ਪਾਸੇ ਨਾ ਵੇਖ। ਆਮ ਅਸੀਂ ਕਹਾਵਤ ਵੀ ਇਹ ਪੜ੍ਹਦੇ ਹਾਂ ਵੀ ਦਾਤੀ ਨੂੰ ਇੱਕ ਪਾਸੇ ਦੰਦੇ ਨੇ ਤੇ ਦੁਨੀਆ ਨੂੰ ਦੋ ਪਾਸੇ ਦੰਦੇ ਨੇ। ਇਹ ਆਮ ਕਹਾਵਤ ਵੀ ਪੜ੍ਹਦੇ ਹਾਂ। ਦੁਨੀਆ ਕਿਸੇ ਪਾਸੇ ਵੀ ਟਿਕਣ ਨਹੀਂ ਦਿੰਦੀ। ਤੇ ਇਸੇ ਗੱਲ ਨੂੰ ਬਾਬਾ ਕਬੀਰ ਜੀ ਕਹਿੰਦੇ ਨੇ, ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਬਾਬਾ ਕਬੀਰ ਜੀ ਕਹਿੰਦੇ ਨੇ, ਹੇ ਕਬੀਰ, ਦੀਨ, ਦੀਨ ਦਾ ਮਤਲਬ ਰੱਬ ਵਾਲਾ ਪਾਸਾ, ਪਰਮੇਸ਼ਰ ਵਾਲਾ ਪਾਸਾ, ਗਵਾਇਆ, ਗਵਾ ਲਿਆ, ਦੁਨੀ ਸਿਉ ਦੁਨੀਆ ਦੀ ਖਾਤਰ। ਤੇ ਆਖਰ ਹੋਇਆ ਕੀ? ਦੁਨੀ ਨਾ ਸਾਥ ਚਾਲੀ ਸਾਥ, ਦੁਨੀਆ ਨੇ ਸਾਥ ਵੀ ਨਹੀਂ ਦਿੱਤਾ, ਦੁਨੀਆ ਨਾਲ ਤੁਰੀ ਵੀ ਨਹੀਂ। ਪਾਏ ਕੁਹਾੜਾ ਮਾਰਿਆ, ਪਾਏ ਪੈਰਾਂ ਦੇ ਉੱਤੇ ਆਪਣੇ ਆਪ ਕੁਹਾੜਾ ਮਾਰ ਲਿਆ। ਕਿਹਨੇ? ਗਾਫਲ ਆਪਣੇ ਹੱਥ। ਮੂਰਖ ਮਨੁੱਖ ਨੇ ਆਪਣੇ ਹੱਥ ਆਪਣੇ ਪੈਰਾਂ ਦੇ ਉੱਤੇ ਕੁਹਾੜਾ ਮਾਰ ਲਿਆ।
ਕਿਉਂ? ਕਿਉਂਕਿ ਦੁਨੀਆ ਨੇ ਸਾਥ ਨਹੀਂ ਦਿੱਤਾ। ਜਿਹਨੂੰ ਸਾਰੀ ਉਮਰ ਇਹੀ ਵੇਖਦਾ ਰਹਿ ਗਿਆ ਵੀ ਦੁਨੀਆ ਕਹੇਗੀ ਕੀ, ਜੇ ਮੈਂ ਧਰਮ ਵਾਲੇ ਪਾਸੇ ਨੂੰ ਤੁਰਿਆ, ਚੰਗੇ ਕਰਮ ਕਰਨਾ ਵਾਲੇ ਪਾਸੇ ਨੂੰ ਤੁਰਿਆ, ਕਿਉਂਕਿ ਦੁਨੀਆ ਮਾੜੇ ਕਰਮ ਵਾਲੇ ਪਾਸੇ ਨੂੰ ਬੜਾ ਪ੍ਰਵਿਰਤ ਹੁੰਦੀ ਹੈ। ਦੁਨੀਆ ਨਿਵਾਣ ਵਾਲੇ ਪਾਸੇ ਨੂੰ ਬੜੀ ਤੇਜ਼ੀ ਦੇ ਨਾਲ ਚੱਲਦੀ ਹੈ। ਆਪਾਂ ਅੱਜ ਵੀ ਸੋਸ਼ਲ ਮੀਡੀਆ ਦੇ ਉੱਤੇ ਵੇਖਦੇ ਹਾਂ, ਅੱਜ ਵੀ ਸੋਸ਼ਲ ਮੀਡੀਆ ਦੇ ਉੱਤੇ ਨੱਚਣ ਟੱਪਣ, ਰੀਲਾਂ ਬਣਾਉਣ ਦੇ ਉੱਤੇ ਲੋਕ ਬੜੇ ਤੁਰੇ ਹੋਏ ਨੇ। ਕੋਈ ਕਿਸੇ ਆਪਣੇ ਬੱਚੀ ਨੂੰ, ਆਪਣੀ ਧੀ ਨੂੰ, ਆਪਣੇ ਪੁੱਤਰ ਨੂੰ ਨਹੀਂ ਕਹਿੰਦਾ ਵੀ ਤੂੰ ਆਹ ਨਾ ਕੰਮ ਕਰ। ਪਰ ਜੇਕਰ ਦੂਜੇ ਪਾਸੇ ਉਹ ਕਿਤੇ ਧਰਮ ਦਾ ਲਿਬਾਸ ਪਹਿਨ ਲਵੇ, ਧਰਮ ਦੇ ਗੁਣ ਪਹਿਨ ਲਵੇ, ਤੇ ਬਹੁਤ ਸਾਰੇ ਲੋਕ ਉਹਦੇ ਪਿੱਛੇ ਪੈ ਜਾਂਦੇ ਨੇ। ਪਰ ਬਾਬਾ ਕਬੀਰ ਜੀ ਕਹਿਣ ਲੱਗੇ, ਇਹ ਦੁਨੀਆ ਨੇ ਸਾਥ ਤੇਰਾ ਨਹੀਂ ਦੇਣਾ, ਇਸ ਕਰਕੇ ਦੁਨੀਆ ਵਾਲੇ ਪਾਸੇ ਨੂੰ ਨਾ ਦੇਖ, ਜੇ ਤੂੰ ਦੇਖਣਾ ਹੈ ਤੇ ਮਾਲਕ ਵਾਲੇ ਪਾਸੇ ਨੂੰ ਵੇਖ। ਗੁਰੂ ਨਾਨਕ ਸਾਹਿਬ ਮਹਾਰਾਜ ਵੀ ਵਾਰਾਂ ਤੇ ਵਧੀਕ ਸ਼ਲੋਕ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਨੇ। ਕਹਿੰਦੇ ਨੇ, ਨਾਨਕ ਦੁਨੀਆ ਕੈਸੀ ਹੋਈ, ਇਹ ਦੁਨੀਆ ਕਿਹੋ ਜਿਹੀ ਹੈ, ਸਾਲਕ ਮਿੱਤ ਨਾ ਰਹਿਓ ਕੋਈ, ਇੱਥੇ ਕੋਈ ਮਿੱਤਰ ਨਹੀਂ ਬਣਦਾ ਅਸਲ ਦੇ ਵਿੱਚ। ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਮਨੁੱਖ ਨੇ ਦੁਨੀਆ ਦੇ ਕਾਰਨ ਆਪਣਾ ਦੀਨ, ਰੱਬ ਵਾਲਾ ਪਾਸਾ ਜਿਹੜਾ ਹੈ ਨਾ, ਉਹ ਗਵਾ ਲਿਆ, ਖਰਾਬ ਕਰ ਲਿਆ। ਜਿਹਦੇ ਕਾਰਨ ਜਦੋਂ ਸਤਿਗੁਰ ਕਹਿੰਦੇ ਤੂੰ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਜਾਣਾ ਹੈ, ਕੋਈ ਸ਼ੱਕ ਨਹੀਂ ਦੁਨੀਆ ਦੇ ਲੋਕ ਧਨ ਪਦਾਰਥ ਬਹੁਤ ਵਾਰੀ ਮਨੁੱਖ ਦੀ ਸਹਾਇਤਾ ਕਰਦੇ ਨੇ ਦੁਨੀਆ ਦੇ ਵਿੱਚ, ਰਿਸ਼ਤੇਦਾਰ ਕੁਝ ਕੁ ਪਰਸੈਂਟ, ਪਰਿਵਾਰ ਵਾਲੇ ਕੁਝ ਪੰਜਾਹ ਸੱਠ ਪਰਸੈਂਟ, ਧਨ ਪਦਾਰਥ ਹਰ ਪੱਖ ਤੋਂ ਜਦੋਂ ਕਿਤੇ ਬਾਜ਼ਾਰ ਚੀਜ਼ ਖਰੀਦਣ ਜਾਣਾ ਏ ਤੇ ਸਾਥ ਦਿੰਦੇ ਨੇ, ਬਿਨਾਂ ਸ਼ੱਕ ਦਿੰਦੇ ਨੇ। ਪਰ ਸਤਿਗੁਰ ਦੀ ਬਾਣੀ ਕਹਿੰਦੀ ਹੈ ਵੀ ਜਿੱਦਣ ਤੇਰਾ ਆਖਰੀ ਸਮਾਂ ਹੋਣਾ ਹੈ ਨਾ, ਉਹ ਭਾਵੇਂ ਪੁੱਤਰ ਹੈ, ਭਾਵੇਂ ਇਸਤਰੀ ਹੈ, ਘਰ ਵਾਲੇ ਨੇ, ਤੇ ਭਾਵੇਂ ਧਨ ਪਦਾਰਥ ਹੈ, ਇਹਨੇ ਤੇਰਾ ਸਾਥ ਬਿਲਕੁਲ ਨਹੀਂ ਦੇਣਾ। ਜੇ ਉੱਥੇ ਸਾਥ ਦੇਣਾ ਹੈ ਨਾ, ਤੇ ਯਾਦ ਰੱਖੀ ਦੀਨ ਨੇ ਦੇਣਾ। ਧਰਮ ਦੀ ਦੁਨੀਆ ਦੇ ਵਿੱਚ ਜਿਹੜੇ ਗੁਣ ਤੂੰ ਪ੍ਰਾਪਤ ਕੀਤੇ ਨੇ, ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ, ਕੇਵਲ ਉਹਨੇ ਸਾਥ ਦੇਣਾ ਹੈ। ਤੇ ਇਹ ਨਾ ਹੋਵੇ ਦੁਨੀਆ ਕਾਰਨ ਦੀਨ ਗਵਾਇਆ, ਵੀ ਤੂੰ ਦੀਨ ਨੂੰ ਸੰਭਾਲੇ ਹੀ ਨਾ ਦੁਨੀਆ ਦੇ ਕਾਰਨ, ਤੇ ਦੁਨੀਆ ਆਖਰ ਤੇਰਾ ਸਾਥ ਨਾ ਦੇਵੇ।
ਤਾਂਹੀਓ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਦੁਨੀਆ ਨਾ ਸਲਾਹੇ ਜੋ ਮਰ ਵੰਝਸੀ। ਦੁਨੀਆ ਦੀ ਸਿਫਤ ਸਲਾਹ ਨਾ ਕਰ, ਦੁਨੀਆ ਦੇ ਨਾਲ ਹੋ ਕੇ ਨਾ ਚੱਲ, ਕਿਉਂਕਿ ਦੁਨੀਆ ਦੇ ਮਨੁੱਖਾਂ ਨੇ ਤੇ ਇੱਕ ਦਿਨ ਖਤਮ ਹੋ ਜਾਣਾ ਹੈ। ਲੋਕਾਂ ਨਾ ਸਲਾਹੇ ਜੋ ਮਰ ਖਾਕ ਥੀਏ। ਖਾਕ ਦਾ ਮਤਲਬ ਮਿੱਟੀ। ਦੁਨੀਆ ਨੂੰ ਨਾ ਸਲਾਹ, ਉਹਨਾਂ ਦੀ ਸਿਫਤ ਨਾ ਕਰ, ਇਹ ਨਾ ਕਹਿ ਮੈਂ ਦੁਨੀਆ ਦੇ ਨਾਲ ਚੱਲਣਾ ਹੈ, ਕਿਉਂਕਿ ਦੁਨੀਆ ਤੇ ਇੱਕ ਦਿਨ ਖਾਕ ਮਿੱਟੀ ਹੋ ਜਾਣੀ ਹੈ। ਜੇ ਕਰਨਾ ਹੈ ਤੇ ਸਾਹਿਬ ਕਹਿੰਦੇ ਨੇ, ਵਾਹ ਮੇਰੇ ਸਾਹਿਬਾ ਵਾਹ, ਗੁਰਮੁਖ ਸਦਾ ਸਲਾਹੀਏ ਸੱਚਾ ਬੇਪਰਵਾਹ। ਉਸ ਵਾਹ ਪਰਮੇਸ਼ਰ ਨੂੰ ਕਹਿ, ਅਕਾਲ ਪੁਰਖ ਨੂੰ ਕਹਿ, ਗੁਰੂ ਦੀ ਸਿੱਖਿਆ ਲੈ ਕੇ ਉਹਨੂੰ ਸਦਾ ਸਲਾਹੁਣਾ ਕਰ ਜਿਹੜਾ ਬੇਪਰਵਾਹ ਹੈ। ਦੁਨੀਆ ਕੇਰੀ ਦੋਸਤੀ ਮਨਮੁਖ ਦਜ ਮਰਨ। ਦਜ ਦਾ ਮਤਲਬ ਸੜ ਜਾਣਾ। ਸਤਿਗੁਰ ਕਹਿਣ ਲੱਗੇ ਦੁਨੀਆ ਦੀ ਜਿਹੜੀ ਦੋਸਤੀ ਹੈ ਨਾ, ਯਾਦ ਰੱਖੀ ਮਨਮੁਖ ਮਨੁੱਖ ਜਿਹੜਾ ਹੈ ਨਾ ਸੜ ਜਾਂਦਾ ਹੈ ਦੁਨੀਆ ਦੇ ਨਾਲ ਦੋਸਤੀ ਕਰਦਾ ਕਰਦਾ। ਜਮਪੁਰ ਬੱਧੇ ਮਾਰੀਐ ਵੇਲਾ ਨਾ ਲਹਨ। ਆਖਰ ਜੇ ਦੁਨੀਆ ਦੀ ਪਰਵਾਹ ਕਰਦਾ ਰਿਹਾ ਤੇ ਸਤਿਗੁਰ ਕਹਿਣ ਲੱਗੇ ਅਖੀਰ ਜੰਮਾਂ ਦਾ ਬੰਨਿਆ ਹੋਇਆ, ਵਿਕਾਰਾਂ ਦਾ ਬੰਨਿਆ ਹੋਇਆ ਤੈਨੂੰ ਆਖਰੀ ਵਾਰ ਮਾਰ ਪਏਗੀ। ਤੇਰਾ ਪਾਰ ਉਤਾਰਾ ਦੁਨੀਆ ਦੇ ਨਾਲ ਚੱਲਣ ਦੇ ਨਾਲ ਨਹੀਂ ਹੋਣਾ। ਜੇ ਤੇਰਾ ਪਾਰ ਉਤਾਰਾ ਹੋਣਾ ਨਾ, ਤੇ ਸਤਿਗੁਰ ਕਹਿਣ ਲੱਗੇ ਦੀਨ ਰੱਬ ਵਾਲੇ ਪਾਸੇ ਲੱਗ ਜਾ। ਤੇ ਅਗਲੇ ਸ਼ਲੋਕ ਦੇ ਵਿੱਚ ਫਿਰ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਜੈ ਜੈ ਹਉ ਫਿਰੋ ਕੌਤਕ ਠਾਉ ਠਾਏ, ਇਕ ਰਾਮ ਸਨੇਹੀ ਬਾਹਰਾ ਉਜਰ ਮੇਰੇ ਭਾਏ। ਭਗਤ ਕਬੀਰ ਜੀ ਕਹਿੰਦੇ ਨੇ, ਹੇ ਕਬੀਰ, ਮੈਂ ਜਿੱਥੇ ਜਿੱਥੇ ਗਿਆ ਥਾਂ ਥਾਂ ਤੇ ਦੁਨੀਆ ਵਾਲੇ ਰੰਗ ਤਮਾਸ਼ੇ ਵੇਖੇ ਨੇ। ਕਬੀਰ ਜੈ ਜੈ ਹਉ ਫਿਰੋ, ਜਿੱਥੇ ਜਿੱਥੇ ਵੀ ਮੈਂ ਫਿਰਿਆ, ਜਿੱਥੇ ਜਿੱਥੇ ਵੀ ਗਿਆ, ਕੌਤਕ ਠਾਉ ਠਾਏ, ਦੁਨੀਆ ਦੇ ਕੌਤਕ ਤਮਾਸ਼ੇ ਮੈਂ ਵੇਖੇ ਨੇ। ਇੱਕ ਰਾਮ ਸਨੇਹੀ ਬਾਹਰਾ, ਇੱਕ ਪਰਮੇਸ਼ਰ ਤੋਂ ਬਗੈਰ ਜਿਹੜਾ ਉਸ ਸਥਾਨ ਦੇ ਉੱਤੇ ਜਿੱਥੇ ਪਰਮਾਤਮਾ ਨਾਲ ਪਿਆਰ ਕਰਨ ਵਾਲਾ ਕੋਈ ਸੰਤ ਨਹੀਂ, ਉਜਰ ਮੇਰੇ ਭਾਈ, ਮੇਰੇ ਭਾਂ ਦਾ ਤੇ ਉਹ ਉਜਾੜ ਹੈ। ਭਗਤ ਕਬੀਰ ਜੀ ਇੱਥੇ ਵੀ ਕਹਿੰਦੇ ਨੇ ਵੀ ਮੈਂ ਤੇ ਰੱਬ ਦੇ ਪਿਆਰਿਆਂ ਨੂੰ ਉਹਨਾਂ ਦੇ ਵਿੱਚ ਰੱਬ ਦੇ ਦੀਦਾਰ ਕਰਕੇ ਤੇ ਉਹੀ ਭਾਗਾਂ ਵਾਲਾ ਥਾਂ ਸਮਝਦਾ ਹਾਂ। ਬਾਕੀ ਭਗਤ ਕਬੀਰ ਜੀ ਕਹਿੰਦੇ ਨੇ ਮੇਰੇ ਵਾਸਤੇ ਤੇ ਉੱਜੜ ਉੱਜੜ ਰਸਤਾ, ਉੱਜੜ ਥਾਂ ਉਹ ਹੋਇਆ ਕਰਦਾ ਜਿੱਥੇ ਕੋਈ ਵਸਦਾ ਨਾ ਹੋਵੇ।
ਬਿਆਬਾਨ ਰਸਤਾ ਹੋਵੇ, ਉਹਨੂੰ ਕਹਿੰਦੇ ਨੇ। ਕਹਿੰਦੇ ਨੇ ਸਤਿਗੁਰੂ ਜੀ ਵੀ ਮਾਝ ਰਾਗ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ, ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਨ ਸੋਇਨ ਚੁਬਾਰੇ, ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸਹੀ ਨਗਰ ਉਜਾੜੀ ਜੀਓ। ਕਹਿਣ ਲੱਗੇ ਜਿਹੜਾ ਥਾਂ, ਜਿਸ ਸਥਾਨ ਦੇ ਉੱਤੇ ਰੱਬ ਦਾ ਕੋਈ ਪਿਆਰਾ ਹੀ ਨਹੀਂ ਵਸਦਾ, ਜਿੱਥੇ ਪਰਮੇਸ਼ਰ ਦਾ ਨਾਮ ਜਪਣ ਵਾਲਾ ਨਹੀਂ, ਤੇ ਸਤਿਗੁਰ ਕਹਿਣ ਲੱਗੇ ਉਹ ਤੇ ਨਗਰ ਉਜਾੜ ਵਰਗੀ ਹੈ। ਉਹ ਤੇ ਨਗਰ ਇਹੋ ਜਿਹੀ ਹੈ ਜਿੱਥੇ ਕੋਈ ਵਸਦਾ ਹੀ ਨਾ ਹੋਵੇ। ਪਰ ਜਿੱਥੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ, ਸਤਿਗੁਰ ਕਹਿੰਦੇ ਨੇ ਉਹ ਸਥਾਨ ਇਵੇਂ ਦੇ ਹੈ ਜਿਵੇਂ ਬਹੁਤ ਸੁੰਦਰ ਮਹਿਲ ਮਾੜੀਆਂ ਹੋਵਣ, ਸੋਨੇ ਦੀਆਂ ਬਣੀਆਂ ਹੋਈਆਂ ਮਹਿਲ ਮਾੜੀਆਂ ਹੋਵਣ, ਉਹ ਸਥਾਨ ਇਹੋ ਜਿਹਾ ਹੈ। ਸੋ ਅੱਜ ਦੇ ਦੋਵੇਂ ਸ਼ਲੋਕਾਂ ਦੇ ਵਿੱਚ ਭਗਤ ਕਬੀਰ ਜੀ ਨੇ ਇਹੀ ਨਿਰਣਾ ਦਿੱਤਾ ਹੈ ਵੀ ਤੂੰ ਰੱਬ ਵਾਲਾ ਪਾਸਾ ਜਿਹੜਾ ਹੈ ਨਾ, ਉਹਨੂੰ ਸੰਭਾਲ ਕੇ ਰੱਖ, ਇਹੀ ਤੇਰਾ ਆਖਰਲੇ ਵੇਲੇ ਸਾਥ ਦੇਣਾ ਹੈ। ਦੁਨੀਆ ਨੂੰ ਨਾ ਵੇਖ ਵੀ ਦੁਨੀਆ ਕੀ ਕਰਦੀ ਹੈ, ਦੁਨੀਆ ਨੇ ਆਪਣੇ ਚਾਲੇ ਚੱਲਦੀ ਰਹਿਣਾ ਹੈ। ਦੁਨੀਆ ਦੇ ਵਿੱਚ ਤੇ ਇਹ ਆ ਬਈ ਜਿਵੇਂ ਇੱਕ ਚੀਜ਼ ਅੱਗੇ ਜਾਂਦੀ ਹੋਵੇ ਤੇ ਦੂਸਰੀ ਉਹਦੇ ਪਿੱਛੇ ਤੁਰਦੀ ਰਹਿੰਦੀ ਹੈ। ਪਰ ਕਹਿਣ ਲੱਗੇ ਤੂੰ ਆਪਣਾ ਰਸਤਾ ਇੱਕ ਨਿਆਰਾ ਰੱਖ, ਉਹ ਨਿਆਰਾ ਰਸਤਾ ਇਹੀ ਹੈ ਕਿ ਪਰਮੇਸ਼ਰ ਦੀ ਇਬਾਦਤ ਕਰਦਿਆਂ ਹੋਇਆਂ ਜ਼ਿੰਦਗੀ ਨੂੰ ਜਿਉ।